ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਮਨੂ ਮੌੜ। ਦੇਖੋ, Punjab ਵਿੱਚ ਆਉਣ ਵਾਲੀਆਂ ਜਿਹੜੀ ਭਰਤੀਆਂ ਸੀ, ਉਸ ਦੇ Exam ਰੱਦ ਕਰ ਦਿੱਤੇ ਗਏ ਨੇ। ਇਹ ਨਿਊਜ਼ ਤੁਸੀਂ ਪੜ੍ਹ ਲਈ ਹੋਵੇਗੀ ਕਿ Punjab ਵਿੱਚ ਜਿਹੜੀ ਵੀ ਭਰਤੀਆਂ ਆਊਟ ਹੋਈਆਂ, ਅਣਮਿੱਥੇ ਸਮੇਂ ਤੱਕ ਉਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ। ਕਿਉਂ ਰੋਕ ਲਗਾ ਦਿੱਤੀ ਗਈ ਹੈ? Punjab ਸਰਕਾਰ ਨੇ ਜਿਹੜੀ ਇਹ ਭਰਤੀਆਂ ਆਊਟ ਕੀਤੀਆਂ ਸੀ, ਇਹ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਨਹੀਂ ਸੀ। ਮਤਲਬ ਇਹ ਭਰਤੀਆਂ Punjab ਸਰਕਾਰ ਨੇ ਆਊਟ ਤਾਂ ਕਰ ਦਿੱਤੀਆਂ ਤੇ ਸੱਤਵਾਂ ਪੇ ਕਮਿਸ਼ਨ ਵੀ ਐਡ ਕਰ ਦਿੱਤਾ ਇਹਨਾਂ ਦੇ ਤੇ, ਬਟ ਇਹਨਾਂ ਦੀ ਜਿਹੜੇ ਟਰਮ ਐਂਡ ਕੰਡੀਸ਼ਨ ਸੀ, ਉਹ ਫੁੱਲਫਿਲ ਇਹ ਨਹੀਂ ਕਰ ਸਕੇ। ਬਾਕੀ ਪੂਰੀ ਖਬਰ ਤੁਸੀਂ ਇਸ ਨਿਊਜ਼ਪੇਪਰ ਦੀ ਕਟਿੰਗ ਵਿੱਚ ਪੜ੍ਹ ਸਕਦੇ ਹੋ। ਬਰੀਫਲੀ ਤੁਸੀਂ ਇਸੇ ਰੀਡ ਕਰਕੇ ਵੀ ਕੀ ਮੈਂਸ਼ਨ ਕੀਤਾ ਹੋਇਆ ਇਸ ਵਿੱਚ। ਓਕੇ, ਸੋ ਇਸ ਕਰਕੇ ਜਿਹੜੇ ਵੀ ਹੁਣ Exam ਹੋਣੇ ਸੀ ਜਾਂ Exam ਹੋ ਰਹੇ ਸੀ, ਉਹ ਸਾਰੇ ਰੱਦ ਕਰ ਦਿੱਤੇ ਗਏ ਨੇ। ਹੁਣ ਅਣਮਿੱਥੇ ਸਮੇਂ ਤੱਕ ਆਪਾਂ ਕੀ ਮੰਨ ਕੇ ਚੱਲੀਏ, ਘੱਟੋ ਘੱਟ ਇੱਕ ਸਾਲ ਤੱਕ ਇਹ Exam ਨਹੀਂ ਹੋਣੇ। ਸੋ ਵੈਸੇ ਤਾਂ ਇਹ ਬਾਹਲੀ ਦੁੱਖ ਦੀ ਗੱਲ ਹੈ, ਬਟ ਇੱਕ ਆਪਾਂ ਇਸ ਨੂੰ ਪੋਜ਼ਿਟਿਵ ਵੇ 'ਚ ਵੀ ਸੋਚ ਸਕਦੇ ਹਾਂ ਕਿ ਤੁਹਾਡੇ ਕੋਲ ਥੋੜਾ ਜਿਹਾ ਜ਼ਿਆਦਾ ਟਾਈਮ ਹੋ ਗਿਆ Exam ਦੀ ਤਿਆਰੀ ਕਰਨ ਵਾਸਤੇ। ਮਤਲਬ ਤੁਹਾਨੂੰ ਥੋੜਾ ਜ਼ਿਆਦਾ ਐਕਸਟਰਾ ਟਾਈਮ ਮਿਲ ਚੁੱਕਿਆ ਹੈ ਤਿਆਰੀ ਨੂੰ ਪਰਫੈਕਟ ਬਣਾਉਣ ਵਾਸਤੇ। ਦੇਖੋ, Punjab ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦਿੱਲੀ ਵਿੱਚੋਂ ਜਾ ਚੁੱਕੀ ਹੈ। ਹੁਣ Punjab ਵਿੱਚ ਜਾਣ ਤੋਂ ਰੋਕਣ ਵਾਸਤੇ Punjab ਸਰਕਾਰ ਪੂਰਾ ਜ਼ੋਰ ਲਗਾਵੇਗੀ ਕਿ ਇਹ ਭਰਤੀਆਂ ਦੁਬਾਰੇ ਆਊਟ ਕੀਤੀਆਂ ਜਾਵੇ ਤੇ ਦੁਬਾਰੇ ਇਸ ਦੇ Exam ਹੋਣ। ਤਾਂ ਕਰਕੇ ਟੈਨਸ਼ਨ ਨਾ ਲਓ, ਇਹ ਭਰਤੀਆਂ ਰੀ ਆਊਟ ਜ਼ਰੂਰ ਹੋਣਗੀਆਂ ਤੇ ਤੇ ਜਿਹੜਾ ਆਪਣੇ ਮਨ ਵਿੱਚ ਐਜੂਕੇਸ਼ਨ ਦਾ ਔਰਾ ਹੁੰਦਾ ਹੈ, ਉਸ ਨੂੰ ਕਦੇ ਵੀ ਦੂਰ ਨਾ ਹੋਣ ਦਿਓ। ਕਿਉਂਕਿ ਦੋਸਤੋ, Punjab ਗਵਰਨਮੈਂਟ ਜੌਬਸ ਦੀ ਹੋਰ ਅਪਡੇਟ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਇੱਕ ਪਿਆਰਾ ਜਿਹਾ ਕਮੈਂਟ।